ਅਸੀਂ ਚਿੱਠੀਆਂ ਪਾਉਣੀਆਂ ਭੁੱਲ ਗਏ ਜਦੋਂ ਦਾ ਟੈਲੀਫੋਨ ਲੱਗਿਆ। ਕੋਈ ਵਕਤ ਹੁੰਦਾ ਸੀ ਜਦੋਂ ਅਸੀਂ ਇੱਕ ਦੂਸਰੇ ਨੂੰ ਚਿੱਠੀ ਪਾ ਕੇ, ਡਾਕ ਪਾ ਕੇ ਅਸੀਂ ਇੱਕ ਦੂਜੇ ਦਾ ਹਾਲ ਪੁੱਛਦੇ ਸੀ, ਪਰ ਹੁਣ ਉਹ ਵਕਤ ਲੰਘ ਗਿਆ। ਪੰਦਰਾਂ ਪੰਦਰਾਂ ਵੀਹ ਵੀਹ ਦਿਨ ਲੱਗ ਜਾਂਦੇ ਹੁੰਦੇ ਸੀ ਚਿੱਠੀ ਪਹੁੰਚਣ ਨੂੰ ਤੇ ਕਦੀ ਕਦੀ ਤਾਂ ਉਹ ਚਿੱਠੀ ਪਹੁੰਚਦੀ ਵੀ ਨਹੀਂ ਸੀ ਹੁੰਦੀ। ਫਿਰ ਜਦੋਂ ਮਿਲਣ ਵਾਲੇ ਨੂੰ ਮਿਲਣਾ ਤਾਂ ਪਹਿਲਾਂ ਤਾਂ ਚਿੱਠੀ ਦਾ ਹਾਲ ਪੁੱਛਣਾ ਤੇ ਫਿਰ ਮਿਲਣ ਵਾਲੇ ਦਾ। ਪਰ ਯੁੱਗ ਬਦਲ ਗਿਆ, ਫਿਰ ਆਇਆ ਦੌਰ ਲੈਂਡਲਾਈਨ ਫੋਨਸ ਦਾ। ਬੜੀ ਖੁਸ਼ੀ ਹੋਈ ਜਦੋਂ ਲੈਂਡਲਾਈਨ ਫੋਨ ਆਏ ਤੇ ਸਾਰੇ ਪਰਿਵਾਰ ਨੇ ਭੱਜ ਕੇ ਫੋਨ ਚੱਕਣ ਜਾਣਾ ਜਦੋਂ ਫੋਨ ਦੀ ਵੱਜਣੀ ਘੰਟੀ। ਫਿਰ ਆ ਗਿਆ ਦੌਰ ਮੋਬਾਈਲ ਦਾ। ਮੋਬਾਈਲ ਨੇ ਤਾਂ ਝੱਖੜਾਂ ਮੀਂਹਾਂ ਦੇ ਵਿੱਚ ਤਾਰਾਂ ਟੁੱਟਣ ਵਾਲਾ ਝੰਜਟ ਹੀ ਖਤਮ ਕਰ ਦਿੱਤਾ। ਜੇਬ 'ਚ ਪਾਓ ਮੋਬਾਈਲ ਤੇ ਨਾਲ ਲੈ ਜਾਓ। ਉਸ ਤੋਂ ਬਾਅਦ ਦੌਰ ਅਜਿਹਾ ਆਇਆ ਕਿ ਜਿਹਦੇ ਵਿੱਚ ਬਹੁਤ ਸਾਰੀਆਂ ਪ੍ਰਾਈਵੇਟ ਕੰਪਨੀਆਂ ਆ ਗਈਆਂ। B S N L ਦੇ ਨਾਲ ਨਾਲ Airtel, Jio, Videocon ਤੇ ਬਹੁਤ ਸਾਰੀਆਂ ਹੋਰ ਕੰਪਨੀਆਂ ਆਈਆਂ, ਜਿਨ੍ਹਾਂ ਨੇ ਬਹੁਤ ਸਾਰੇ ਅਜਿਹੇ ਆਫਰ ਦਿੱਤੇ ਜਿਨ੍ਹਾਂ ਨੇ ਨੈਟਵਰਕ ਦੀ ਭਰਮਾਰ ਕਰ ਦਿੱਤੀ। B S N L company ਥੋੜ੍ਹੀ ਜਿਹੀ ਪਿੱਛੇ ਆ ਰਹਿ ਗਈ। ਫਿਰ ਇੱਕ ਕੰਪਨੀ ਆਈ Jio। Jio ਨੇ ਸਾਨੂੰ ਬਹੁਤ ਸਾਰਾ ਕੁਝ ਫ੍ਰੀ ਦਿੱਤਾ, free calling, free network, free S M S. ਅਸੀਂ ਸਾਰਿਆਂ ਨੇ ਖੂਬ ਵਰਤਿਆ Jio ਨੂੰ ਔਰ ਤੁਹਾਡੇ ਚਿਹਰੇ ਤੇ ਆਈ ਹੋਈ ਸਮਾਈਲ ਵੀ ਦੱਸਦੀ ਹੈ ਕਿ ਤੁਸੀਂ ਵੀ Jio ਦਾ ਫ੍ਰੀ ਡਾਟਾ ਬਹੁਤ ਵਰਤਿਆ। ਪਰ ਹੁਣ ਯੁੱਗ ਫਿਰ ਬਦਲ ਰਿਹਾ। B S N L company ਫਿਰ ਆਪਣੇ ਪੈਰਾਂ ਤੇ ਖੜੀ ਹੋ ਰਹੀ ਹੈ, ਕਿਉਂਕਿ ਬਹੁਤ ਸਾਰੀਆਂ ਪ੍ਰਾਈਵੇਟ ਕੰਪਨੀਆਂ ਦੇ ਰਿਚਾਰਜਸ, ਡਾਟਾ ਪਲਾਨ ਇੰਨੇ ਕੁ ਮਹਿੰਗੇ ਹੋ ਗਏ ਨੇ ਕਿ ਹਰ ਬੰਦਾ ਪਰੇਸ਼ਾਨ ਹੋਇਆ ਪਿਆ ਹੈ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਕੀ B S N L company Airtel, Jio ਤੇ Vi ਨੂੰ ਮਾਤ ਪਾ ਸਕੇਗੀ? ਕੀ ਇਹ ਸਰਕਾਰੀ ਕੰਪਨੀ ਦੁਬਾਰਾ ਫਿਰ ਉਸੇ ਤਰ੍ਹਾਂ ਆਪਣੇ ਪੱਬਾਂ ਭਾਰ ਖੜੀ ਹੋ ਪਾਏਗੀ? ਜੇਕਰ ਤੁਹਾਡੇ ਵੀ ਮਨ ਵਿੱਚ ਇਹੀ ਸਵਾਲ ਆ ਰਿਹਾ, ਤੁਸੀਂ ਵੀ ਚਾਹੁੰਦੇ ਹੋ ਕਿ ਆਪਣੀ ਸਿਮ ਨੂੰ, ਆਪਣੇ ਨੰਬਰ ਨੂੰ B S N L ਵਿੱਚ ਪੋਰਟ ਕਰਾਉਣਾ, ਤਾਂ ਇਹ ਸਵਾਲ ਹੈਗਾ ਵੀ ਜਾਇਜ਼ ਹੀ ਹੈ। ਤਾਂ ਇਹ ਵੀਡੀਓ ਬਿਲਕੁਲ ਤੁਹਾਡੇ ਲਈ ਹੈ ਤੇ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ, ਕਿਉਂਕਿ half knowledge is a dangerous thing. So ਇਸ ਵੀਡੀਓ ਨੂੰ ਪੂਰੀ ਦੇਖੋ ਤੇ ਜਾਣੋ ਕੀ ਹੁਣ B S N L company ਕਿਹੜੇ-ਕਿਹੜੇ ਨਵੇਂ-ਨਵੇਂ ਆਫਰ ਲੈ ਕੇ ਆ ਰਹੀ ਹੈ ਤੇ ਕੀ Airtel, Jio ਤੇ Vi ਕੰਪਨੀਆਂ B S N L ਤੋਂ ਪਿੱਛੇ ਰਹਿਣਗੀਆਂ। ਅਸੀਂ ਗੱਲ ਕਰਦੇ ਹਾਂ B S N L ਦੀ, ਜਿਸ ਤੇ ਕਿ ਇੰਡੀਆ ਵਿੱਚ ਸਿਰਫ ਪੰਜ ਪਰਸੈਂਟ ਹੀ ਯੂਜ਼ਰਸ ਨੇ। ਜੇਕਰ ਕਹੀਏ ਕਿ B S N L Airtel, Jio ਨੂੰ ਪਿੱਛੇ ਛੱਡ ਜਾਏਗੀ ਤਾਂ ਸੁਣਨ ਨੂੰ ਬਿਲਕੁਲ ਹੀ ਮਜ਼ਾਕ ਜਿਹਾ ਲੱਗਦਾ, ਕਿਉਂਕਿ ਪਿਛਲੇ ਕੁਝ ਵਕਤ ਵਿੱਚ B S N L ਦਾ ਗ੍ਰਾਫ ਬਿਲਕੁਲ ਹੇਠਲੇ ਲੈਵਲ ਤੇ ਗਿਆ ਹੋਇਆ। ਪਰ ਹੁਣ B S N L ਆਪਣੇ ਆਪ ਨੂੰ ਇੰਪਰੂਵ ਕਰ ਰਹੀ ਹੈ, ਜਿਸ ਦੇ ਨਾਲ B S N L ਦਾ ਗ੍ਰਾਫ ਪਹਿਲਾਂ ਨਾਲੋਂ ਕਾਫੀ ਉੱਚਾ ਉੱਠਿਆ ਤੇ ਦੁਬਾਰਾ B S N L trend ਵਿੱਚ ਆ ਰਿਹਾ ਤੇ ਲੋਕਾਂ ਦੀ ਪਹਿਲੀ ਪਸੰਦ ਵੀ ਬਣਦਾ ਜਾ ਰਿਹਾ। ਹੁਣ ਅੰਦਾਜ਼ੇ ਲੱਗਣੇ ਸ਼ੁਰੂ ਹੋ ਗਏ ਨੇ ਕਿ ਵਾਕਈ B S N L Airtel ਤੇ Jio ਨੂੰ ਰਿਪਲੇਸ ਕਰ ਸਕੇਗਾ। ਕਿ B S N L ਨੇ ਬਹੁਤ ਸਾਰੇ ਅਜਿਹੇ ਸਸਤੇ ਪਲਾਨ ਲਿਆਂਦੇ ਨੇ ਜਿਨ੍ਹਾਂ ਨਾਲ ਵਾਕਈ ਉਹਨਾਂ ਦੇ ਯੂਜ਼ਰਸ ਜੁੜ ਸਕਣਗੇ।
ਬਾਕੀ ਕੰਪਨੀਆਂ Airtel, Jio ਤੇ Vi ਨੇ ਆਪਣੇ ਜਿਹੜੇ ਪਲਾਨ ਬਹੁਤ ਸਸਤੇ ਸੀ, ਹੁਣ ਬਹੁਤ ਜ਼ਿਆਦਾ ਮਹਿੰਗੇ ਕਰ ਦਿੱਤੇ ਨੇ। ਲਗਭਗ ਸਤਾਈ ਪਰਸੈਂਟ ਦਾ ਵਾਧਾ ਇਹਨਾਂ ਕੰਪਨੀਆਂ ਨੇ ਆਪਣੇ ਪਲਾਨਸ ਦੇ ਵਿੱਚ ਕਰ ਦਿੱਤਾ ਹੈ। ਜਿਹੜੇ ਰਿਚਾਰਜ ਅਸੀਂ ਪਹਿਲਾਂ ਸੌ ਰੁਪਏ 'ਚ ਕਰਾਉਂਦੇ ਸੀ, ਹੁਣ ਸਾਨੂੰ ਲਗਭਗ ਇੱਕ ਸੌ ਸਤਾਈ ਵਿੱਚ ਪੈਣਗੇ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਇਹਨਾਂ ਕੰਪਨੀਆਂ ਨੇ ਇੰਨਾ ਵਧੀਆ ਚੱਲਦਾ ਬਿਜ਼ਨਸ ਇੰਨਾ ਮਹਿੰਗਾ ਕਿਉਂ ਕਰ ਦਿੱਤਾ, ਆਪਣੇ ਪਲਾਨ ਇੰਨੇ ਮਹਿੰਗੇ ਕਿਉਂ ਕਰ ਦਿੱਤੇ? ਇਸ ਦਾ ਕਾਰਨ ਇਹ ਹੈ ਫੋਰ ਜੀ ਸਪੈਕਟਰਮ ਆਕਸ਼ਨ। ਕਹਿਣ ਦਾ ਭਾਵ ਕਿ ਇੰਡੀਆ ਦੀ ਸਰਕਾਰ ਨੇ ਫਾਈਵ ਜੀ ਸਪੈਕਟਰਮ ਦੀ ਨਿਲਾਮੀ ਕੀਤੀ ਸੀ। ਇਸ ਨਿਲਾਮੀ ਵਿੱਚ ਇਹਨਾਂ ਕੰਪਨੀਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਸੀ ਤੇ ਆਪਣੀ ਬੋਲੀ ਲਗਾਈ ਸੀ। ਇਸ ਨਿਲਾਮੀ ਵਿੱਚ ਸਭ ਤੋਂ ਵੱਧ ਬੋਲੀ Airtel ਤੇ Jio ਤੇ ਨਾਲ ਹੀ Vi company ਨੇ ਲਗਾਈ ਸੀ। ਇਹਨਾਂ ਕੰਪਨੀਆਂ ਨੇ ਲਗਭਗ ਇੱਕ ਦਸ਼ਮਲਵ ਪੰਜ ਲੱਖ ਕਰੋੜ ਰੁਪਏ ਦੀ ਇਨਵੈਸਟਮੈਂਟ ਕੀਤੀ ਸੀ। ਹੁਣ ਜ਼ਾਹਿਰ ਜਿਹੀ ਗੱਲ ਹੈ ਕਿ ਜੇਕਰ ਇੰਨੀ ਵੱਡੀ ਇਨਵੈਸਟਮੈਂਟ ਕੀਤੀ ਜਾਵੇਗੀ ਤਾਂ ਵਸੂਲੀ ਵੀ ਹਰ ਹਾਲਤ ਜਾਏਗੀ। ਜੇਕਰ ਕੰਪਨੀਆਂ ਸਾਡੇ ਕੋਲੋਂ ਪੈਸਾ ਵਸੂਲਦੀਆਂ ਵੀ ਨੇ ਤਾਂ ਅਸੀਂ ਬੜੇ ਆਰਾਮ ਦੇ ਨਾਲ ਹੀ ਉਹਨਾਂ ਨੂੰ ਇਹ ਪੈਸਾ ਦੇਵਾਂਗੇ, ਕਿਉਂਕਿ ਮੋਬਾਈਲ ਸਾਡੀ ਬੇਸਿਕ ਨੀਡ ਬਣ ਚੁੱਕਿਆ। ਇਹ ਇੱਕ ਆਮ ਜਿਹੀ ਟਰਮਾਨੋਲੋਜੀ ਹੈ ਜਿਸ ਨੂੰ ਐਵਰੇਜ ਰੈਵਨਿਊ ਪਰ ਯੂਜ਼ਰ ਕਹਿੰਦੇ ਆ। ਕਹਿਣ ਦਾ ਭਾਵ ਕਿ ਇਹ ਕੰਪਨੀਆਂ ਆਪਣੇ ਯੂਜ਼ਰ ਤੋਂ ਪ੍ਰਤੀ ਮਹੀਨਾ ਕਿੰਨਾ ਕਮਾਉਂਦੀਆਂ ਨੇ। ਹੁਣ ਹਰ ਇਨਸਾਨ ਇਹ ਸੋਚ ਰਿਹਾ ਹੈ ਕਿ ਜੇਕਰ ਇੰਨੇ ਮਹਿੰਗੇ ਰਿਚਾਰਜਾਂ ਤੋਂ ਖਹਿੜਾ ਛੁੱਟ ਜਾਵੇ ਤਾਂ ਚੰਗੀ ਗੱਲ ਹੈ। ਇਸ ਕਰਕੇ B S N L ਹੁਣ ਦੁਬਾਰਾ ਫਿਰ ਚਰਚਾ ਵਿੱਚ ਆ ਰਿਹਾ ਹੈ। ਅੱਜ ਵੀ B S N L ਆਪਣੇ ਕਸਟਮਰਸ ਨੂੰ ਸਭ ਤੋਂ ਸਸਤਾ ਨੈਟਵਰਕ ਪ੍ਰੋਵਾਈਡ ਕਰਵਾ ਰਿਹਾ ਹੈ। ਸੋਚਣ ਵਾਲੀ ਗੱਲ ਇਹ ਹੈ ਕਿ B S N L ਨੇ ਅਜੇ ਤੱਕ ਫੋਰ ਜੀ ਨੈਟਵਰਕ ਵੀ ਆਪਣੇ ਕਸਟਮਰ ਨੂੰ ਚੰਗੀ ਤਰ੍ਹਾਂ ਪ੍ਰੋਵਾਈਡ ਨਹੀਂ ਕਰਵਾਇਆ, ਜਿੱਥੇ ਕਿ ਦੂਸਰੀਆਂ ਕੰਪਨੀਆਂ ਫਾਈਵ ਜੀ ਨੈਟਵਰਕ ਤੱਕ ਪਹੁੰਚ ਗਈਆਂ ਨੇ। B S N L ਦੇ ਸਭ ਤੋਂ ਵੱਧ ਕਸਟਮਰ ਅਜੇ ਵੀ ਪੇਂਡੂ ਖੇਤਰਾਂ ਵਿੱਚ ਹੀ ਨੇ। ਅਜੇ ਵੀ ਬਹੁਤ ਸਾਰੇ ਅਜਿਹੇ ਏਰੀਏ ਨੇ ਜਿੱਥੇ ਸਿਰਫ ਔਰ ਸਿਰਫ B S N L ਦੀ ਪਹੁੰਚ ਹੀ ਹੈ, ਜਿੱਥੇ ਅਜੇ ਤੱਕ Airtel, Jio ਨਹੀਂ ਪਹੁੰਚ ਸਕਿਆ। ਹੁਣ ਅਸੀਂ ਕੁਝ ਕਾਰਨ ਜਾਣਦੇ ਹਾਂ ਜਿਨ੍ਹਾਂ ਦੇ ਕਰਕੇ B S N L company ਬਾਕੀ ਕੰਪਨੀਆਂ ਤੋਂ ਪਿੱਛੇ ਰਹੀ ਸੀ। B S N L October ਦੋ ਹਜ਼ਾਰ ਵਿੱਚ ਇੰਡੀਆ 'ਚ ਲਾਂਚ ਕੀਤੀ ਗਈ ਸੀ। ਦੋ ਹਜ਼ਾਰ ਨੌ ਤੱਕ B S N L India ਦੀ ਨੰਬਰ ਇੱਕ ਟੈਲੀਕਾਮ ਕੰਪਨੀ ਰਹੀ ਸੀ। ਬਾਅਦ ਵਿੱਚ ਇੰਡੀਆ ਵਿੱਚ ਬਹੁਤ ਸਾਰੀਆਂ ਹੋਰ ਪ੍ਰਾਈਵੇਟ ਕੰਪਨੀਆਂ ਵੀ ਅਜਿਹੀਆਂ ਆਈਆਂ ਜਿਨ੍ਹਾਂ ਨੇ ਆਪਣੀਆਂ ਸਰਵਿਸਿਜ਼ ਬਹੁਤ ਵਧੀਆ ਤਰੀਕੇ ਨਾਲ ਆਪਣੇ ਕਸਟਮਰਸ ਨੂੰ ਦਿੱਤੀਆਂ ਤੇ ਆਪਣਾ ਬੋਲਬਾਲਾ ਜਾਰੀ ਰੱਖਿਆ। ਬਹੁਤ ਸਾਰੇ ਹੋਰ ਵੀ ਕਾਰਨ ਨਿੱਕੇ ਨਿੱਕੇ ਰਹੇ ਜਿਨ੍ਹਾਂ ਕਾਰਨ B S N L company ਇਹਨਾਂ ਕੰਪਨੀਆਂ ਤੋਂ ਪਿੱਛੇ ਰਹਿ ਗਈ, ਜਿਹਦਾ ਵਿੱਚੋਂ ਇੱਕ ਕਾਰਨ B S N L ਦਾ ਘੱਟ ਸਪੀਡ ਵਿੱਚ ਕੰਮ ਕਰਨਾ ਵੀ ਸੀ। ਪਰੰਤੂ ਹੁਣ ਦੇ ਹਾਲਾਤਾਂ ਵਿੱਚ ਜੇਕਰ B S N L ਆਪਣੇ ਕਸਟਮਰਸ ਨੂੰ ਵਧੀਆ ਨੈਟਵਰਕ ਪ੍ਰੋਵਾਈਡ ਕਰਵਾ ਦੇਵੇ ਤਾਂ ਆਪਣੇ ਯੂਜ਼ਰ ਦੀ ਨੰਬਰ ਇੱਕ ਪਸੰਦ ਬਣ ਸਕਦੀ ਹੈ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.